ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਨੀ ਆ ਪੱਤਰ ਰਚਨਾ। ਬਿਨੈ ਪੱਤਰ, ਅਰਜੀ, ਬੇਨਤੀ ਪੱਤਰ, ਪ੍ਰਾਰਥਨਾ ਪੱਤਰ, ਇਹ ਚਾਰੋਂ ਸ਼ਬਦ ਆ ਜਿਹੜਾ ਉਹ ਇੱਕੋ ਜਿਹੇ ਨੇ। ਬਿਨੈ ਪੱਤਰ ਵੀ ਕਹਿ ਸਕਦੇ ਹਾਂ, ਅਰਜੀ ਵੀ, ਬੇਨਤੀ ਪੱਤਰ ਵੀ ਅਤੇ ਪ੍ਰਾਰਥਨਾ ਪੱਤਰ ਵੀ। ਇਹਨਾਂ ਚਾਰੇ ਸ਼ਬਦਾਂ ਤੋਂ ਤੁਸੀਂ ਕਨਫਿਊਜ਼ ਨਹੀਂ ਹੋਣਾ, ਇੱਕੋ ਜਿਹੇ ਨੇ। ਬਿਨੈ ਪੱਤਰ ਲਿਖਣ ਦੇ ਲਈ ਇਸ ਦੇ ਕਿੰਨੇ ਭਾਗ ਨੇ? ਪਹਿਲੇ ਨੰਬਰ 'ਤੇ ਤੁਸੀਂ ਲਿਖਣਾ ਆਰੰਭ। ਆਰੰਭ ਦੇ ਵਿੱਚ ਲਿਖਣਾ ਤੁਸੀਂ ਸੇਵਾ ਵਿਖੇ, ਜਿਹੜਾ ਕਿ ਤੁਸੀਂ ਖੱਬੇ ਪਾਸੇ ਤੋਂ ਸ਼ੁਰੂ ਕਰਨਾ, ਸੇਵਾ ਵਿਖੇ ਤੋਂ। ਦੂਜੇ ਨੰਬਰ 'ਤੇ ਸਮਰੱਥ ਅਧਿਕਾਰੀ ਦਾ ਅਹੁਦਾ ਅਤੇ ਪਤਾ, ਭਾਵ ਕਿ ਜਿਸ ਨੂੰ ਅਸੀਂ ਪੱਤਰ ਲਿਖ ਰਹੇ ਹਾਂ, ਉਸ ਪੱਤਰ ਹੈ ਜਿਹੜੀ ਉਹ ਆਪਣੇ ਤੋਂ ਉੱਚੇ ਅਹੁਦੇ ਦੇ ਕਿਸੇ ਵੀ ਵਿਅਕਤੀ ਨੂੰ ਲਿਖੀ ਜਾ ਸਕਦੀ ਆ ਅਤੇ ਉਸ ਅਧਿਕਾਰੀ ਦਾ ਅਹੁਦਾ ਲਿਖਣਾ ਕਿ ਉਹ ਕਿਹੜੇ ਅਹੁਦੇ 'ਤੇ ਆ। ਭਾਵ ਕਿ ਜੇ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਜੀ ਨੂੰ ਜਾਂ ਮੁੱਖ ਅਧਿਆਪਕ ਜੀ ਨੂੰ ਲਿਖ ਰਹੇ ਹਾਂ ਤਾਂ ਅਸੀਂ ਲਿਖਾਂਗੇ ਪ੍ਰਿੰਸੀਪਲ ਸਾਹਿਬ ਜੀ, ਮੁੱਖ ਅਧਿਆਪਕ ਜੀ ਅਤੇ ਪਤਾ ਉਹ ਕਿਸ ਸਕੂਲ ਦੇ ਪ੍ਰਿੰਸੀਪਲ ਨੇ, ਕਿਸ ਕਿਸ ਸਕੂਲ ਦੇ ਮੁਖੀ ਨੇ, ਸਕੂਲ ਦਾ ਨਾਮ, ਫਿਰ ਪਿੰਡ ਜਾਂ ਸ਼ਹਿਰ ਜਿੱਥੇ ਉਹ ਸਕੂਲ ਹੈ। ਇਸ ਤੋਂ ਇਲਾਵਾ ਜੇ ਅਸੀਂ ਕਿਸੇ ਡਾਕ ਅਧਿਕਾਰੀ ਦੇ ਨੂੰ ਲਿਖ ਰਹੇ ਹਾਂ ਤਾਂ ਅਸੀਂ ਪੋਸਟ ਮਾਸਟਰ ਸਾਹਿਬ ਜੀ, ਇਹਨਾਂ ਨੂੰ ਅਸੀਂ ਪੱਤਰ ਆ ਜਿਹੜੀ ਉਹ ਲਿਖ ਸਕਦੇ ਹਾਂ। ਤੀਜੇ ਨੰਬਰ 'ਤੇ ਤੁਸੀਂ ਲਿਖਣਾ ਪੱਤਰ ਲਿਖਣ ਦਾ ਵਿਸ਼ਾ, ਭਾਵ ਕਿ ਤੁਸੀਂ ਕਿਸ ਸੰਬੰਧ ਵਿੱਚ ਜਿਹੜੀ ਉਹ ਪੱਤਰ ਲਿਖ ਰਹੇ ਹੋ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਮੰਨ ਲਓ ਤੁਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਜੀ ਨੂੰ ਜੁਰਮਾਨਾ ਮਾਫੀ ਲਈ ਬੇਨਤੀ ਪੱਤਰ ਲਿਖਣੀ ਆ, ਤਾਂ ਤੁਸੀਂ ਵਿਸ਼ਾ ਲਿਖੋਗੇ ਜੁਰਮਾਨਾ ਮਾਫੀ ਸੰਬੰਧੀ ਬਿਨੈ ਪੱਤਰ। ਅੱਗੇ ਚੌਥੇ ਨੰਬਰ 'ਤੇ ਲਿਖੋਗੇ ਸੰਬੋਧਨੀ ਸ਼ਬਦ। ਸੰਬੋਧਨੀ ਸ਼ਬਦ ਤੋਂ ਭਾਵ ਹੁੰਦਾ ਜਦੋਂ ਅਸੀਂ ਕਿਸੇ ਨੂੰ ਸੰਬੋਧਨ ਕਰਨਾ ਗਾ, ਬੁਲਾਉਣਾ ਗਾ ਕੁਝ ਕਹਿ ਕੇ, ਉਹ ਹੋ ਗਿਆ ਸ਼੍ਰੀ ਮਾਨ ਜੀ ਅਤੇ ਸ਼੍ਰੀਮਤੀ ਜੀ। ਸ਼੍ਰੀ ਮਾਨ ਜੀ ਪੁਰਸ਼ ਲਈ ਯੂਜ਼ ਹੁੰਦਾ ਅਤੇ ਸ਼੍ਰੀਮਤੀ ਜੀ ਇਸਤਰੀ ਲਈ। ਜੇ ਸਕੂਲ ਦੇ ਮੁੱਖ ਅਧਿਆਪਕ ਜੀ ਨੇ ਤਾਂ ਤੁਸੀਂ ਸ਼੍ਰੀ ਮਾਨ ਜੀ ਲਿਖੋਗੇ, ਜੇ ਮੁੱਖ ਅਧਿਆਪਕਾ ਜੀ ਨੇ ਤਾਂ ਸ਼੍ਰੀਮਤੀ ਜੀ। ਭਾਵ ਕਿ ਜੇ ਸਰ ਨੇ ਤਾਂ ਸ਼੍ਰੀਮਾਨ ਜੀ, ਮੈਡਮ ਨੇ ਤਾਂ ਸ਼੍ਰੀਮਤੀ ਜੀ। ਪੰਜਵੇਂ ਨੰਬਰ 'ਤੇ ਤੁਸੀਂ ਲਿਖਣੇ ਆ, ਉਸ ਤੋਂ ਬਾਅਦ ਤੁਸੀਂ ਸੰਬੋਧਨੀ ਸ਼ਬਦ ਤੋਂ ਬਾਅਦ ਜਿਹੜਾ ਆਪਣਾ ਵਿਸ਼ਾ ਵਾ ਉਹਨੂੰ ਐਕਸਪਲੇਨ ਕਰਨ ਤੋਂ ਬਾਅਦ ਜੋ ਵੀ ਤੁਹਾਡੀ ਹੈਗੀ ਆ ਸਮੱਸਿਆ ਜਾਂ ਫਿਰ ਕਿਸੇ ਵੀ ਪ੍ਰਕਾਰ ਦੀ, ਉਹਨੂੰ ਪੂਰਾ ਤੁਸੀਂ ਆਪਣਾ ਪੱਖ ਰੱਖਣ ਤੋਂ ਬਾਅਦ ਪੰਜਵੇਂ ਨੰਬਰ 'ਤੇ ਤੁਸੀਂ ਧੰਨਵਾਦੀ ਸ਼ਬਦ ਲਿਖਣੇ ਆ ਕਿ ਇਸ ਲਈ ਅਸੀਂ ਤੁਹਾਡੇ ਅਤੀ ਧੰਨਵਾਦੀ ਹੋਵਾਂਗੇ। ਛੇਵੇਂ ਨੰਬਰ 'ਤੇ ਹੋ ਗਿਆ ਅੰਤਿਮ ਭਾਗ। ਅੰਤਿਮ ਭਾਗ ਦੇ ਵਿੱਚ ਆਊਗਾ ਆਪ ਜੀ ਦਾ ਆਗਿਆਕਾਰ ਜਾਂ ਫਿਰ ਆਪ ਜੀ ਦਾ ਸ਼ੁਭ ਚਿੰਤਕ ਜਾਂ ਆਪ ਜੀ ਦਾ ਵਿਸ਼ਵਾਸ ਪਾਤਰ। ਇਹ ਹੋ ਗਏ ਪੱਤਰ ਲਿਖਣ ਦਾ, ਪੱਤਰ ਦੇ ਭਾਗ, ਪੱਤਰ ਦਾ ਤਰੀਕਾ। ਅਤੇ ਫਿਰ ਹੁਣ ਅਸੀਂ ਲਿਖਣੀ ਆ ਕਿ ਪੱਤਰ ਲਿਖਣੀ ਆ।
ਆਪਣੇ ਇਲਾਕੇ ਦੇ ਡਾਕੀਏ ਦੀ ਲਾਪਰਵਾਹੀ ਦੀ ਸ਼ਿਕਾਇਤ ਸੰਬੰਧਿਤ ਡਾਕ ਅਧਿਕਾਰੀ ਨੂੰ ਕਰੋ। ਭਾਵ ਕਿ ਤੁਹਾਡੇ ਇਲਾਕੇ ਦਾ ਡਾਕੀਆ ਜਿਹੜਾ ਉਹ ਆਪਣਾ ਕੰਮ ਆ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਲਾਪਰਵਾਹੀ ਵਰਤ ਰਿਹਾ ਹੈ, ਤਾਂ ਉਸ ਦੀ ਸ਼ਿਕਾਇਤ ਹੈ ਜਿਹੜੀ ਉਹ ਡਾਕ ਅਧਿਕਾਰੀ ਨੂੰ ਕਰਨੀ ਹੈ। ਸ਼ੁਰੂ ਕਿਵੇਂ ਕਰਨਾ? ਸੇਵਾ ਵਿਖੇ, ਖੱਬੇ ਪਾਸੇ ਤੋਂ ਸੇਵਾ ਵਿਖੇ, ਫਿਰ ਪੋਸਟ ਮਾਸਟਰ ਸਾਹਿਬ, ਇਹ ਉਹਨਾਂ ਦਾ ਅਹੁਦਾ ਹੋ ਗਿਆ, ਕੌਮਾ, ਜਨਰਲ ਪੋਸਟ ਆਫਿਸ, ਇਹ ਉਹਨਾਂ ਦਾ ਹੋ ਗਿਆ ਪਤਾ, ਜਲੰਧਰ, ਜਲੰਧਰ ਸ਼ਹਿਰ ਜਿੱਥੇ ਉਹ ਪੋਸਟ ਆਫਿਸ ਆ, ਡੰਡੀ ਲਾਤੀ। ਫਿਰ ਅੱਗੇ ਆ ਵਿਸ਼ਾ। ਵਿਸ਼ਾ ਕੀ ਹੋ ਗਿਆ? ਡਾਕੀਏ ਦੀ ਲਾਪਰਵਾਹੀ ਦੀ ਸ਼ਿਕਾਇਤ ਸੰਬੰਧੀ। ਸੰਬੋਧਨੀ ਸ਼ਬਦ ਆ ਗਿਆ ਸ਼੍ਰੀਮਾਨ ਜੀ। ਅੱਗੇ ਤੁਸੀਂ ਲਿਖਣਾ ਸ਼੍ਰੀਮਾਨ ਜੀ ਸੰਬੋਧਨੀ ਸ਼ਬਦ ਲਿਖਣ ਤੋਂ ਬਾਅਦ ਬੇਨਤੀ ਹੈ, ਬੇਨਤੀ ਹੈ ਕਿ ਲਿਖ ਕੇ ਤੁਸੀਂ ਆਪਣੇ ਬਾਰੇ ਦੱਸਣਾ ਕਿ ਤੁਸੀਂ ਜਿਹੜੇ ਪੱਤਰ ਲਿਖ ਰਹੇ ਹੋ ਤੁਸੀਂ ਕੌਣ ਹੋ। ਤੁਸੀਂ ਸਕੂਲ ਨੂੰ ਲਿਖ ਰਹੇ ਹੋ, ਪ੍ਰਿੰਸੀਪਲ ਸਾਹਿਬ ਜੀ ਨੂੰ ਲਿਖ ਰਹੇ ਹੋ, ਤਾਂ ਤੁਸੀਂ ਦੱਸਣਾ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਇਸ ਜਮਾਤ ਦੀ ਵਿਦਿਆਰਥਣ ਹਾਂ ਜਾਂ ਵਿਦਿਆਰਥੀ ਹਾਂ। ਉਸੇ ਪ੍ਰਕਾਰ ਹੁਣ ਅਸੀਂ ਪੋਸਟ ਮਾਸਟਰ ਜੀ ਨੂੰ ਲਿਖ ਰਹੇ ਹਾਂ ਤਾਂ ਅਸੀਂ ਆਪਣੇ ਮੁਹੱਲੇ ਬਾਰੇ ਦੱਸਣਾ ਕਿ ਮੈਂ ਕਿਸ ਮੁਹੱਲੇ ਤੋਂ ਸੰਬੰਧ ਰੱਖਦੀ ਹਾਂ ਜਾਂ ਰੱਖਦਾ ਹਾਂ। ਬੇਨਤੀ ਹੈ ਕਿ ਮੈਂ ਚੰਦਨ ਨਗਰ ਮੁਹੱਲੇ ਦਾ ਰਹਿਣ ਵਾਲਾ ਹਾਂ। ਇੱਥੇ ਸ਼੍ਰੀ ਗੋਪੀ ਚੰਦ ਡਾਕ ਵੰਡਣ ਦਾ ਕੰਮ ਕਰਦੇ ਹਨ। ਉਹ ਆਪਣੇ ਕੰਮ ਵਿੱਚ ਬਹੁਤ ਲਾਪਰਵਾਹੀ ਵਰਤਦੇ ਹਨ। ਉਹਨਾਂ ਦੀ ਡਾਕ ਕਦੇ ਵੀ ਸਮੇਂ ਸਿਰ ਨਹੀਂ ਪਹੁੰਚਦੀ। ਉਹ ਜਾਂ ਤਾਂ ਡਾਕ ਨੂੰ ਕਿਤੇ ਨਾ ਕਿਤੇ ਸੁੱਟ ਦਿੰਦੇ ਹਨ ਜਾਂ ਫਿਰ ਚਿੱਠੀਆਂ ਗਲੀ ਵਿੱਚ ਖੇਡਦੇ ਬੱਚਿਆਂ ਨੂੰ ਹੀ ਫੜਾ ਕੇ ਚਲੇ ਜਾਂਦੇ ਹਨ। ਉਸ ਨਾਲ ਸਾਡੇ ਮੁਹੱਲੇ ਵਾਲੇ ਬਹੁਤ ਸਾਰੇ ਵਧੀਆ ਮੌਕਿਆਂ ਤੋਂ ਹੱਥ ਧੋ ਬੈਠਦੇ ਹਨ। ਭਾਵ ਕਿ ਕਈ ਵਾਰ ਉਹਨਾਂ ਨੂੰ ਕੋਈ ਨੌਕਰੀ ਨਾਲ ਸੰਬੰਧਿਤ ਚਿੱਠੀ ਪੱਤਰ ਆਈ ਹੁੰਦੀ ਆ ਤਾਂ ਜਿਹੜਾ ਡਾਕੀਆ ਉਹ ਸਮੇਂ ਸਿਰ ਉਹਨਾਂ ਤੱਕ ਨਹੀਂ ਪਹੁੰਚਦੀ ਕਰਦਾ, ਤਾਂ ਕੀ ਆ ਉਹਨਾਂ ਦਾ ਉਹ ਜਿਹੜਾ ਸੁਨਹਿਰੀ ਮੌਕਾ ਹੁੰਦਾ ਉਹ ਹੱਥੋਂ ਗਵਾਇਆ ਜਾਂਦਾ। ਪਿਛਲੇ ਹਫ਼ਤੇ ਮੇਰੇ ਨਾਲ ਵੀ ਇੰਝ ਹੀ ਹੋਇਆ। ਡਾਕੀਏ ਦੀ ਲਾਪਰਵਾਹੀ ਕਰਕੇ ਮੇਰੇ ਹੱਥੋਂ ਇੱਕ ਚੰਗੀ ਨੌਕਰੀ ਦਾ ਮੌਕਾ ਚਲਾ ਗਿਆ। ਕਿਰਪਾ ਕਰਕੇ ਸ਼੍ਰੀ ਗੋਪੀ ਚੰਦ ਨੂੰ ਸੱਦ ਕੇ ਉਸ ਨੂੰ ਉਸਦੀ ਡਿਊਟੀ ਪ੍ਰਤੀ ਸੁਚੇਤ ਕੀਤਾ ਜਾਵੇ ਜਾਂ ਉਸ ਨੂੰ ਇੱਥੋਂ ਬਦਲ ਦਿੱਤਾ ਜਾਵੇ।
ਅੱਗੇ ਆ ਗਿਆ ਧੰਨਵਾਦੀ ਸ਼ਬਦ ਲਿਖਣਾ। ਹੁਣ ਤੁਸੀਂ ਇੱਥੇ ਵਿਸ਼ੇ ਨੂੰ ਦੱਸਤਾ ਤੁਸੀਂ ਕੀ ਤੁਹਾਡੀ ਸਮੱਸਿਆ ਵਾ, ਪੂਰੀ ਐਕਸਪਲੇਨ ਕਰ ਦਿੱਤੀ ਆ, ਤਾਂ ਹੁਣ ਤੁਸੀਂ ਇਸ ਗੱਲ ਦੇ ਲਈ ਉਹਨਾਂ ਦਾ ਧੰਨਵਾਦੀ ਹੋਣਾ ਵਾ। ਅਸੀਂ ਸਾਰੇ ਮੁਹੱਲਾ ਨਿਵਾਸੀ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਅੰਤ ਦੇ ਵਿੱਚ ਆਪ ਜੀ ਦਾ ਸ਼ੁਭ ਚਿੰਤਕ, ਫਿਰ ਤੁਸੀਂ ਇੱਥੇ ਆਪਣਾ ਨਾਮ ਲਿਖਣਾ, ਕੌਮਾ, ਫਿਰ ਮਿਤੀ। ਮਿਤੀ ਭਾਵ ਜਿਸ ਦਿਨ ਤੁਸੀਂ ਉਹ ਪੱਤਰ ਲਿਖ ਰਹੇ ਹੋ ਉਸ ਦਿਨ ਦੀ ਮਿਤੀ। ਠੀਕ ਹੈ ਬੱਚੇ।